ਅਸੀਂ ਚੱਲੇ ਹਾਂ ਮਾਰਕੀਟ। ਆਹ ਹੈਗੀ ਆ ਲੈਫਟ, ਆਹ ਹੈਗਾ ਸਾਡਾ ਘਰ, ਸਟੇਅਰਸ। ਬਟ ਮੈਂ ਜ਼ਿਆਦਾ ਲੈਫਟ ਦਾ ਯੂਜ਼ ਕਰਦੀ ਹਾਂ। ਆਪਾਂ ਨੂੰ ਲੈਫਟ ਨਹੀਂ ਯੂਜ਼ ਕਰਨੀ ਚਾਹੀਦੀ ਨਾ, ਜ਼ਿਆਦਾ ਸਟੇਅਰਸ ਯੂਜ਼ ਕਰਨੀਆਂ ਚਾਹੀਦੀਆਂ, ਬਟ ਮੈਂ ਫਿਰ ਵੀ ਲੈਫਟ ਨੂੰ ਪ੍ਰੈਫਰ ਕਰਦੀ ਹਾਂ ਕਿਉਂਕਿ ਮੇਰੇ ਕੋਲੋਂ ਸਾਹ ਚੜ੍ਹ ਜਾਂਦਾ ਉੱਪਰ ਪੌੜੀਆਂ ਚੜ੍ਹਨ 'ਚ। ਸਾਡੇ ਦੇਖੋ ਕਿੰਨੇ ਸੋਹਣੇ ਫਲਾਵਰ ਲੱਗੇ ਆ। ਬੱਚੇ ਅਸੀਂ ਤੋਰ ਦਿੱਤੇ ਆ ਸਕੂਲ ਤੇ ਅਸੀਂ ਚੱਲੇ ਆ ਹੁਣ ਬਾਹਰ ਘੁੰਮਣ। ਗਾਇਸ, ਦੇਖੋ ਕਿੰਨੇ ਸੋਹਣੇ ਸਾਡੇ ਫਲਾਵਰ ਆ। Wow, so nice. ਅੱਜ ਵੈਦਰ ਬੜਾ ਹੀ ਨਾਈਸ। ਸਾਡੇ ਹੈਗਾ ਅੱਜ 20 ਟੈਂਪਰੇਚਰ। ਸਾਡੇ ਡੇਲੀ ਮੀਂਹ ਆ ਜਾਂਦਾ ਡੇਲੀ, ਕਦੇ ਮਾਰਨਿੰਗ 'ਚ, ਕਦੇ ਈਵਨਿੰਗ 'ਚ। ਇੱਥੇ ਵੀ ਕਿੰਨੇ ਸੋਹਣੇ ਫਲਾਵਰ ਲੱਗੇ ਆ, ਦੇਖੋ। ਤੇ ਹੁਣ ਅਸੀਂ ਚੱਲੇ ਆ ਮਾਰਕੀਟ, ਥੋੜ੍ਹਾ ਜਿਹਾ ਸਮਾਨ ਲੈਣਾ ਸੀ। ਕਲਾਊਡ ਦੇਖੋ ਕਿੰਨੇ ਵਧੀਆ। ਵਾਓ। ਕਿੰਨੇ ਸੋਹਣੇ ਕਲਾਊਡ ਲੱਗਦੇ ਆ, ਦੇਖੋ। ਸਾਡਾ ਹੈਲੀਕਾਪਟਰ, ਐਰੋਪਲੇਨ ਗਾਇਸ, ਐਰੋਪਲੇਨ। ਕਿੰਨਾ ਵਧੀਆ ਲੱਗਦਾ। ਖੇਤ ਦੇਖੋ। ਇੱਧਰਲੀ ਸਾਈਡ ਵੀ ਨਾ ਪਤਾ ਨਹੀਂ ਕੀ ਬਣਿਆ ਹੋਇਆ, ਇਹ ਵੀ ਦੇਖ ਕੇ ਜਾਣਾ ਇੱਕ ਦਿਨ। ਫਲਾਵਰ ਲੱਗੇ ਦੇਖੋ। ਬੜੇ ਸੋਹਣੇ ਫਲਾਵਰ ਆ।
ਵਾਓ, ਦੇਖੋ ਕਿੰਨੇ ਸੋਹਣੇ ਫਲਾਵਰ ਲੱਗੇ ਆ। ਵਾਓ, ਕਿੰਨੇ ਕਲਰਫੁਲ, ਕਿੰਨੇ ਪਿਆਰੇ ਲੱਗਦੇ ਆ ਨਾ, ਵਾਈਟ ਤੇ ਰੈੱਡ ਦਾ ਕੰਬੀਨੇਸ਼ਨ। ਇੱਧਰ ਜਗ੍ਹਾ ਜਗ੍ਹਾ ਤੇ ਇਹੋ ਜਿਹੇ ਡਸਟਬਿਨ ਲੱਗੇ ਹੁੰਦੇ ਆ। ਇੱਧਰ ਵੀ ਦੇਖੋ, ਵਾਓ, ਕਿੰਨੇ ਸੋਹਣੇ ਫਲਾਵਰ ਆ। ਹੁਣ ਅਸੀਂ ਲੈਣ ਲੱਗੇ ਸਮਾਲ ਟਰਾਲੀ। ਸਾਈਕਲ ਕਿੰਨੇ ਸੋਹਣੇ ਲੱਗੇ ਆ, ਦੇਖੋ। ਹਾਏ, ਬਾਬੇ ਤੋਂ ਟਰਾਲੀ ਨਹੀਂ ਸਹੀ ਆ ਰਹੀ। ਹਾਏ, ਬਾਬੇ ਦੇ ਟਰਾਲੀ ਦੀ ਜਾਨ ਕੱਢ ਦੇਣੀ ਸੀ। ਵਿਚਾਰੀ ਟਰਾਲੀ। ਚੱਪਲ। ਇੱਥੇ ਪਹਿਲ ਹੁੰਦੀ ਆ ਤੁਰਨ ਵਾਲਿਆਂ ਦੀ। ਗੱਡੀ ਵਾਲੇ ਨਿਕਲਣਗੇ ਬਾਅਦ ਚੋਂ, ਪਹਿਲਾਂ ਤੁਰਨ ਵਾਲਿਆਂ ਨੂੰ ਰਸਤਾ ਦੇ ਕੇ, ਚਾਹੇ ਕੋਈ ਯੰਗ ਆ, ਚਾਹੇ ਕੋਈ ਓਲਡ ਆ, ਪਹਿਲਾਂ ਤੁਰਨ ਵਾਲਿਆਂ ਦੀ ਪਹਿਲ ਆ। ਕਿੰਨੇ ਸੋਹਣੇ ਲੱਗਦੇ ਨਾ ਟਰੀ। ਹੁਣ ਅਸੀਂ ਇੱਧਰ ਆਏ ਸੀ ਦੇਖਣ ਦੇ ਲਈ। ਕਿੰਨਾ ਪਿਆਰਾ ਲੱਗਦਾ ਨਾ, ਵਾਓ। ਇੱਥੇ ਅੰਦਰ ਨਾ ਕਈ ਮਾਲਸ ਦੇ ਵਿੱਚ ਇਦਾਂ ਹੁੰਦਾ ਕਿ ਆਪਾਂ ਵੀਡੀਓਜ਼ ਨਹੀਂ ਬਣਾ ਸਕਦੇ, ਤਾਂ ਹੀ ਕਰਕੇ ਫਿਰ ਮੈਂ ਉੱਧਰ ਕਿਸੇ ਵੀ ਵੀਡੀਓ ਨਹੀਂ ਬਣਾਈ। ਇੱਥੇ ਜ਼ਿਆਦਾ ਕਲਾਊਡ ਮਤਲਬ ਕਿ ਹੈ ਨਹੀਂ, ਕੀ ਹੁੰਦਾ ਕਰਾਊਡ ਕਿ ਕਲਾਊਡ, ਇੱਧਰ ਨਹੀਂ ਜ਼ਿਆਦਾ ਇਕੱਠ ਹੈ ਨਹੀਂ ਗਾ ਇੱਥੇ, ਤਾਂ ਕਰਕੇ ਆਪਾਂ ਵੀਡੀਓਜ਼ ਬਣਾ ਸਕਦੇ ਹਾਂ। ਦੇਖੋ ਕਿੰਨੇ ਸੋਹਣੇ ਪਲਾਂਟਸ ਲੱਗੇ ਆ ਸਾਰੇ। Wow, so pretty. Wow, so pretty. Wow.
ਚਲੋ। ਹੁਣ ਅਸੀਂ ਆ ਗਏ ਹਾਂ ਮਾਰਕੀਟ ਤੋਂ ਵਾਪਸ ਤੇ ਅਸੀਂ ਸੋਚਿਆ ਹੁਣ ਇੱਥੇ ਆ ਕੇ ਵੀਡੀਓ ਥੋੜ੍ਹੀ ਜਿਹੀ ਬਣਾਈ ਜਾਵੇ। ਡਰੋਨ ਸ਼ਾਟ ਗਾਇਸ ਤੁਹਾਨੂੰ ਹੁਣ ਇਹਦੇ ਐਂਡ 'ਚ ਦੇਖਣ ਨੂੰ ਮਿਲਣਗੇ ਵੀਡੀਓ ਦੇ, ਤੇ ਤੁਸੀਂ ਵੇਖਿਓ। ਅੱਜ ਵੈਦਰ ਵੀ ਸਾਡਾ ਬੜਾ ਹੀ ਨਾਈਸ ਆ। ਆਹ ਹੈਗੀ ਆ ਨਹਿਰ। ਕਿੰਨਾ ਸ਼ਾਂਤ ਜਿਹਾ ਮਾਹੌਲ ਲੱਗਦਾ ਨਾ, ਚਿੜੀਆਂ ਦੀ ਚਹਿ ਚਹਿਕ ਕਿੰਨੀ ਵਧੀਆ ਲੱਗਦੀ ਆ, ਹਰਿਆਲੀ ਹਰਿਆਲੀ। ਇੱਧਰ ਸਾਰੇ ਲੋਕ, ਕਿੰਨਾ ਵਧੀਆ ਸਕਾਈ ਆ। ਇੱਧਰ ਸਾਰੇ ਲੋਕ ਸਾਈਕਲਿੰਗ ਕਰਦੇ ਆ, ਰਨਿੰਗ ਕਰਦੇ ਆ, ਵਧੀਆ ਮਾਹੌਲ ਆ। ਕੈਮਰੇ ਵੀ ਲੱਗੇ ਆ ਸੇਫਟੀ ਲਈ। ਨੋ, ਕਿਸੇ ਨੂੰ ਵਿੱਚ ਨਹੀਂ ਲੈਣਾ ਆਪਾਂ। Niente. ਇੱਧਰ ਦੇਖ ਲਓ, ਆਪਣੇ ਹਰ ਇੱਕ ਗੱਲ ਤੇ ਨਾ thank you, welcome ਬੋਲਦੇ ਆ, ਹਨਾ? ਕਿੰਨੇ ਸੋਹਣੇ ਆ ਲੱਗਦੇ ਆ ਨਾ, ਦੇਖੋ। ਵਾਓ।
Serena.
ਹੁਣ ਆਪਾਂ ਚਲਾਉਣ ਲੱਗੇ ਡਰੋਨ। ਹੋ ਗਿਆ ਔਨ।
Se vuoi fare qualche video. ਕਿੰਨਾ ਸੋਹਣਾ ਸਕਾਈ ਲੱਗਦਾ ਵਾ। ਇਹਦੇ ਲਾਸਟ ਵਿੱਚ ਗਾਇਸ ਸਾਰੇ ਤੁਹਾਨੂੰ ਜਿਹੜੇ ਡਰੋਨ ਦੇ ਸ਼ਾਟ ਆ ਨਾ, ਉਹ ਮਿਲਣਗੇ। ਵੀਡੀਓ ਮਿਸ ਨਾ ਕਰਿਓ। ਉੱਪਰ ਆ ਗਿਆ ਬਾਜ ਡਰੋਨ ਨੂੰ ਫੜਨ ਦੇ ਲਈ। ਉਹ ਦੇਖੋ, ਜਦੀ ਡਰੋਨ ਇੱਧਰ ਨੂੰ ਅਸੀਂ ਬੁਲਾ ਲਿਆ। ਹਾਏ ਓਏ, ਕਿੱਡਾ ਖਰਾਬ ਆ ਬਾਜ, ਦੇਖ ਲਓ ਨਾ, ਜਦੀ ਆ ਗਿਆ। ਕਿੱਧਰ ਆ? ਹੋ ਗਈ ਲੈਂਡਿੰਗ? ਓਕੇ, ਬਾਜ ਆ ਗਿਆ ਸੀ ਗਾਇਸ ਫੜਨ ਦੇ ਲਈ। ਹੋ ਫਿਰਦਾ, ਖੜ ਜਾ। ਕਿੱਥੇ ਗਿਆ? ਭੱਜ ਗਿਆ। ਹੋ ਰਿਹਾ, ਹਾਂ। ਬਾਜ ਆ ਗਿਆ ਸੀ ਫੜਨ ਦੇ ਲਈ। ਫਟਾਫਟ ਅਸੀਂ ਡਰੋਨ ਦੀ ਕਰਵਾਈ ਲੈਂਡਿੰਗ ਤੇ ਹੁਣ ਅਸੀਂ ਚੱਲੇ ਆਂ ਹੋਮ। ਅੱਜ ਅਸੀਂ ਬੜਾ ਜ਼ਿਆਦਾ ਘੁੰਮ ਲਿਆ। ਕਿੰਨਾ ਸੋਹਣਾ ਲੱਗਦਾ ਨਾ, ਬੜਾ ਹੀ ਵਧੀਆ ਲੱਗਦਾ।
ਇਹ ਮੈਂ ਬਣਾ ਰਹੀ ਹਾਂ ਵੀਡੀਓ ਸਮੂਥ Q3 ਦੇ ਨਾਲ। ਵਾਓ, ਸ਼ਾਮੀ ਆ ਕੇ ਤਾਂ ਹੋਰ ਵੀ ਜ਼ਿਆਦਾ ਨਜ਼ਾਰੇ ਹੁੰਦੇ ਆ। ਇੱਕਦਮ ਆ ਗਿਆ ਬਾਜ਼, ਦੇਖ ਲਓ ਕਿੱਡੀ ਨੇ ਸਪੀਡ ਕਿੰਨੀ ਆ ਉਹਦੀ।
ਉਹਦੀ ਸਪੀਡ ਪਤਾ, ਜਦੋਂ ਸਹੀ ਆਪਣੇ ਤਰੀਕੇ ਨਾਲ ਜਦੋਂ ਅਟੈਕ ਕਰਦਾ ਵਾ, 300 ਤੋਂ ਕੁਛ ਤੇ ਜਾਂਦਾ ਵਾ। ਜਿਹੜਾ ਉਹ ਵਾਲਾ ਛੋਟੇ ਜਿਹੜਾ ਲਗੜ ਆ, ਆਪਣੇ ਲਗੜ ਵੀ ਕਹਿੰਦੇ ਆ।
ਬੱਲੇ, ਦੇਖ ਲਓ। ਕਿੰਨੀ ਜ਼ਿਆਦਾ ਸਪੀਡ। ਹਾਂ, ਇਹ ਤਾਂ ਵਿਊ ਹੀ ਮੈਨੂੰ ਬੜਾ ਸੋਹਣਾ ਲੱਗੀ ਜਾਂਦਾ, ਹਰਿਆਲੀ ਹਰਿਆਲੀ ਸਾਰੇ। ਇਹ ਨਿਗਾਹ ਵੀ ਬੜੀ ਤੇਜ਼ ਆ ਨਾ,
ਬਹੁਤ ਜ਼ਿਆਦਾ।
ਢੱਡ ਤੇ ਹੱਥ ਮਾਰਦਾ ਨਾ, ਬੱਲੇ ਅੱਜ ਆ ਗਿਆ ਨਮਸਕਾਰ।
ਹਰ ਜਗ੍ਹਾ ਨਹੀਂ ਖੜਦਾ, ਇੱਕ ਥਾਂ ਤੇ ਘੁੰਮੀ ਜਾਂਦਾ ਮਾੜਾ ਮਾੜਾ।
ਆਹੋ, ਟਾਈਮ ਨਾਲ ਹੀ ਲਾ ਲਿਆ ਆਪਾਂ ਥੱਲੇ।
ਹਾਂ, ਜਦੋਂ ਪਾਣੀ ਚੋਂ ਕੱਢਣਾ ਸੀ ਉਹ ਤੱਕ ਉਹਦਾ ਕੰਮ ਹੋ ਜਾਣਾ।
ਹਾਂ, ਇਹ ਕਿੰਨੀ ਕੁ ਡੂੰਘੀ ਹੋਊਗੀ
ਇਸ ਟਾਈਮ ਤਾਂ ਪਾਣੀ ਹੈਗਾ ਵਾ, 2 ਕੁ ਫੁੱਟ ਹੋਣਾ।
ਬਸ, ਕਿਉਂਕਿ ਹਾਂ ਪਾਣੀ ਹੀ ਘੱਟ ਹੀ ਆ ਬਹੁਤ। ਮੈਂ ਸ਼ੇਅਰ ਕਰਦੀ ਹਾਂ ਮੈਂ ਅੱਜ ਕੀ ਕੀ ਲੈ ਕੇ ਆਈ ਹਾਂ। ਆਹ ਕੇਕ ਹੁੰਦੇ ਆ, ਇਹ ਹੈਗੇ ਆ ਚੈਰੀ ਵਾਲੇ, ਚਾਕਲੇਟ ਵਾਲੇ, ਇਹਦੇ ਵਿੱਚ ਹੈਗੇ ਆ ਖੀਰੇ। ਇਹ ਕਿਲੋ ਖੀਰੇ ਬਣੇ ਆ 1.34 ਦੇ। ਇਹ ਹੈਗੇ ਆ ਸੈਲਡ ਵਾਲੇ ਟਮਾਟਰ, ਇਹ ਵੀ ਹੈਗਾ ਸੈਲਡ। ਇਹਦੇ ਵਿੱਚ ਹੈਗਾ ਪਿਸਤੇ ਵਾਲੇ, ਇਹਨਾਂ ਨੂੰ ਇੱਧਰ ਬਰਿਆਚ ਬੋਲ ਦਿੰਦੇ ਆ, ਬਰਿਆਚ ਆਪਣੇ ਬੋਲਦੇ ਆ ਬ੍ਰੈਡ। ਇਹ ਹੈਗੇ ਆ ਬਿਸਕਿਟ ਚਾਕਲੇਟ ਵਾਲੇ। ਇਹ ਹੈਗਾ ਜੂਸ ਮੈਂਗੋ, ਬ੍ਰੈਡ ਦਾ ਪੈਕੇਟ, ਸੈਕਿੰਡ ਬ੍ਰੈਡ ਦਾ ਪੈਕੇਟ। ਖਾਣ ਪੀਣ ਵਾਲੀਆਂ ਮੈਂ ਘੱਟ ਸ਼ੇਅਰ ਕਰਦੀ ਹੁੰਦੀ ਹਾਂ, ਬਟ ਮੈਂ ਕਿਹਾ ਅੱਜ ਕਰ ਦੇਵਾਂ। ਆਹ ਹੈਗਾ ਵਾ ਬਲੂਫਾ ਸਪੰਜ, ਇਹ ਵੀ ਹੈਗੇ ਆ ਸਿੰਪਲ ਨਾਰਮਲ ਬ੍ਰੈਡ।
ਤੇ ਆ ਹੈਗਾ ਆ ਐਪਲ ਸਾਈਡਰ ਵਿਨੇਗਰ, ਸਿਰਕਾ ਗਾਇਸ। ਇਹਦੇ ਵਿੱਚ ਹੈਗੇ ਆ ਲੇਜ਼, this one Lay's, ਬੜੇ ਯਮ ਹੁੰਦੇ ਆ ਲੈਮਨ ਵਾਲੇ। ਤੇ ਡਾਰਕ ਚਾਕਲੇਟ, ਮਾਈ ਫੇਵਰੇਟ। ਇੱਕ ਮੈਂ ਡਰੈਸ ਲੱਗੀ ਸੀਗੀ, ਡਰੈਸ ਲਈ ਫਰਾਕ ਦੀ ਆ। ਤੇ ਆ ਵੀ ਸੈਲਡ। ਆ ਲੈ ਕੇ ਆਈ ਆ ਮੈਂ ਸਕਰਬ, ਇਹ ਹੈਗਾ ਵਾ ਲੈਮਨ ਵਾਲਾ। ਤੇ ਆ ਹੈਗੇ ਆ ਕੋਰਨ, ਸੈਲਡ 'ਚ ਪਾ ਕੇ ਖਾਣ ਵਾਲੇ, ਚਾਹੇ ਪਾਸਤੇ 'ਚ ਪਾ ਕੇ ਖਾਓ, ਚਾਹੇ ਸਿੰਪਲ ਖਾਓ, ਬੜੇ ਟੇਸਟੀ। ਤੇ ਇੱਧਰ ਥੋੜ੍ਹੀ ਜਿਹੀ ਬੱਚਿਆਂ ਦੀ ਕਰ ਲਿਆਂਦੀ ਸ਼ਾਪਿੰਗ। ਸਾਡੀ ਪ੍ਰੀਮਾਰਕ ਜਿੰਦਾਬਾਦ ਗਾਇਸ। ਇਹਨਾਂ ਦੀਆਂ ਹੈਗੀਆਂ ਸ਼ਰਟਾਂ, ਦਿਖਾਉਂਦੀ ਹਾਂ। ਮੈਂ ਹਰ ਇੱਕ ਚੀਜ਼ ਨਾ ਸੇਮ ਸੇਮ ਲੈਂਦੀ ਹੁੰਦੀ ਇਹਨਾਂ ਦੀ। ਜਿੱਦਾਂ ਆਹ ਵੀ ਦੋ ਆ, ਤੇ ਆਹ ਹੈਗੀਆਂ ਔਰੇਂਜ, ਇਹ ਵੀ ਦੋ ਆ। ਆਹ ਹੈਗੀਆਂ ਆਹ ਵਾਲੇ ਕਲਰ ਦੀਆਂ। ਇਹ ਹੈਗੀਆਂ ਵਾ ਕੋਈ ਪੰਜਾਂ ਦੀ ਆ, ਕੋਈ 2.5 ਯੂਰੋ ਦੀ ਆ, ਇੰਨੀਆਂ ਕੁ ਆ ਬਸ। ਆ ਵੀ ਦੋ ਆ। ਹੁਣ ਸਮਰ ਦਾ ਕਲੈਕਸ਼ਨ ਲੱਗਿਆ ਹੋਇਆ ਸੀਗਾ, ਅਸੀਂ ਕਿਹਾ ਚਲੋ ਲੈ ਲੈਂਦੇ ਹਾਂ। ਪਹਿਲਾਂ ਵੀ ਇਹਨਾਂ ਨੂੰ ਬਹੁਤ ਸਾਰੀਆਂ ਲਿਆਤੀਆਂ। ਇਹ 2.80 ਦੀ ਆ। ਤੇ ਆਹ ਹੈਗੇ ਆ ਨਿੱਕਰਾਂ ਦੇ ਜੋੜੇ। ਇਹ ਕਿੰਨੇ ਕਿੰਨੇ ਦੇ ਆ? ਇਹ 9 ਯੂਰੋ ਦੇ ਆ ਦੋ ਪੇਅਰ। ਇੱਕ ਹੈਗਾ ਵਾ ਔਰੇਂਜ, ਇੱਕ ਹੈਗਾ ਬਲੂ। ਬੱਚਿਆਂ ਦੇ ਇੱਦਾਂ ਹੀ ਕੰਫਰਟੇਬਲ ਰਹਿੰਦੇ ਨੇ। ਇਹਨਾਂ ਦੇ ਕੱਪੜੇ ਬਹੁਤ ਖਰੀਦਣੇ ਪੈਂਦੇ ਆ, ਕਿਉਂਕਿ ਸਕੂਲ ਦੇ ਵਿੱਚ ਇਹਨਾਂ ਦੇ ਯੂਨੀਫਾਰਮ ਨਹੀਂ ਨਾ ਲੱਗੀ ਹੋਈ, ਕੱਪੜੇ ਪਾਉਣੇ ਪੈਂਦੇ ਆ। ਬਸ, that's it guys. ਮਿਲਦੇ ਆ ਫਿਰ ਅਗਲੇ ਵਲੌਗ 'ਚ। Bye bye.